ਤੇਰੇ ਨਾਂ ਤੇ ਲੱਗਣ ਛਬੀਲਾਂ, ਮਾਂ ਨੂੰ ਪੁੱਛਦੇ ਪਾਣੀ ਨਾ। ਤੇਰੇ ਨਾਂ ਤੇ ਲੱਗਣ ਛਬੀਲਾਂ, ਮਾਂ ਨੂੰ ਪੁੱਛਦੇ ਪਾਣੀ ਨਾ। ਗ੍ਰੰਥ ਸਾਹਿਬ ਤਾਂ ਪੜ੍ਹ ਲਿਆ ਆਪਾਂ, ਪਰ ਸਮਝੀ ਗੁਰਬਾਣੀ ਨਾ। ਗ੍ਰੰਥ ਸਾਹਿਬ ਤੇ
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਕਵਿਤਾ ਲੈ ਕੇ ਹਾਜ਼ਰ ਹਾਂ, ਜਿਸ ਦਾ ਵਿਸ਼ਾ ਹੈ ਨਾਨਕ ਦਾ ਦੇਸ਼। ਤੁਸੀਂ ਵੰਡ ਕੇ ਛਕਣ ਨੂੰ ਆਖਿਆ, ਪਰ ਇਹ ਇਕੱਲੇ ਖਾਂਦੇ ਨੇ। ਜਾਤ ਪਾਤ ਦੇ ਪਾੜ ਦਿਨੋਂ ਦਿਨ ਵਧਦੇ ਜਾਂਦੇ ਨੇ। ਉਲਝ ਗਿਆ ਏ ਦਾਣਾ ਲੱਗੀਆਂ ਮਜ਼੍ਹਬੀ ਅੱਗਾਂ ਨੇ। ਵੇਖ ਨਾਨਕਾ ਆ ਕੇ ਦੇਸ਼ ਤੇਰਾ ਖਾ ਲਿਆ ਠੱਗਾਂ ਨੇ। ਵੇਖ ਬਾਬਾ ਜੀ ਆ ਕੇ ਦੇਸ਼ ਤੇਰਾ ਖਾ ਲਿਆ ਠੱਗਾਂ ਨੇ। ਤੁਸੀਂ ਵੰਡ ਕੇ ਛਕਣ ਨੂੰ ਆਖਿਆ, ਪਰ ਇਹ ਇਕੱਲੇ ਖਾਂਦੇ ਨੇ। ਜਾਤ ਪਾਤ ਦੇ ਪਾੜ ਦਿਨੋਂ ਦਿਨ ਵਧਦੇ ਜਾਂਦੇ ਨੇ। ਉਲਝ ਗਿਆ ਏ ਦਾਣਾ ਲੱਗੀਆਂ ਮਜ਼੍ਹਬੀ ਅੱਗਾਂ ਨੇ। ਵੇਖ ਨਾਨਕਾ ਆ ਕੇ ਦੇਸ਼ ਤੇਰਾ ਖਾ ਲਿਆ ਠੱਗਾਂ ਨੇ। ਵੇਖ ਬਾਬਾ ਜੀ ਆ ਕੇ ਦੇਸ਼ ਤੇਰਾ ਖਾ ਲਿਆ ਠੱਗਾਂ ਨੇ। ਤੇਰੇ ਨਾਂ ਤੇ ਲੱਗਣ ਛਬੀਲਾਂ, ਤੇਰੇ ਨਾਂ ਤੇ ਲੱਗਣ ਛਬੀਲਾਂ, ਮਾਂ ਨੂੰ ਪੁੱਛਦੇ ਪਾਣੀ ਨਾ। ਤੇਰੇ ਨਾਂ ਤੇ ਲੱਗਣ ਛਬੀਲਾਂ, ਮਾਂ ਨੂੰ ਪੁੱਛਦੇ ਪਾਣੀ ਨਾ। ਗ੍ਰੰਥ ਸਾਹਿਬ ਤਾਂ ਪੜ੍ਹ ਲਿਆ ਆਪਾਂ, ਪਰ ਸਮਝੀ ਗੁਰਬਾਣੀ ਨਾ। ਗ੍ਰੰਥ ਸਾਹਿਬ ਤੇ ਪੜ੍ਹ ਲਿਆ ਆਪਾਂ, ਪਰ ਸਮਝੀ ਗੁਰਬਾਣੀ ਨਾ। ਥੜਾ ਬੇਸ਼ੱਕ ਜਾ ਕੀਤਾ ਤੇਰੇ ਨਾਂ ਦਿਆਂ ਜੱਗਾਂ ਨੇ। ਵੇਖ ਨਾਨਕਾ ਆ ਕੇ ਦੇਸ਼ ਤੇਰਾ ਖਾ ਲਿਆ ਠੱਗਾਂ ਨੇ। ਵੇਖ ਬਾਬਾ ਜੀ ਆ ਕੇ ਦੇਸ਼ ਤੇਰਾ ਖਾ ਲਿਆ ਠੱਗਾਂ ਨੇ। ਬਾਣੀ ਦੇ ਪ੍ਰਚਾਰਕ ਵੀ ਹੁਣ ਬੱਤੀਆਂ ਲਾਉਂਦੇ ਨੇ। ਘਰਲਾ ਲੋਦਾ ਛੱਡ ਕੇ ਇਹ ਭਾਗੋ ਦੇ ਆਉਂਦੇ ਨੇ। ਸਿੱਖਿਆ ਤੇਰੀ ਰੋਲ ਛੱਡੀ ਇਹਨਾਂ ਲਾਈ ਲੱਗਾਂ ਨੇ। ਵੇਖ ਨਾਨਕਾ ਆ ਕੇ ਦੇਸ਼ ਤੇਰਾ ਖਾ ਲਿਆ ਠੱਗਾਂ ਨੇ। ਵੇਖ ਬਾਬਾ ਜੀ ਆ ਕੇ ਦੇਸ਼ ਤੇਰਾ ਖਾ ਲਿਆ
ਠੱਗਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ